ਨਹੀਂ, ਸਕੂਲ ਵਿੱਚ ਤਾਂ ਮੈਨੂੰ ਵਧੀਆ ਲਾਈਫ ਰਹੀ, ਸਕੂਲ ਵਿੱਚ ਵਧੀਆ ਲਾਈਫ ਰਹੀ, ਕਿਉਂਕਿ ਮੇਰੇ ਜਿਹੜੇ ਫਰੈਂਡਸ ਰਹੇ ਆ, ਮੇਰੇ ਬਹੁਤ ਹੀ ਮੇਰੇ ਸਪੋਰਟਿਵ ਫਰੈਂਡਸ ਰਹੇ ਆ। ਉਹਨਾਂ ਨੇ ਬਹੁਤ ਸਪੋਰਟ ਕੀਤੀ ਮੈਨੂੰ ਹਰ ਵਾਰੀ। ਇਸ ਕਰਕੇ ਸਕੂਲ 'ਚ ਮੇਰੇ ਨਾਲ ਕੋਈ ਪੰਗਾ ਨਹੀਂ ਲੈਂਦਾ ਸੀ। ਅਤੇ ਇੱਕ ਆਰਟਿਸਟ ਸੀਗਾ, ਉਹਦੀ ਇੱਕ ਲੱਤ ਨਹੀਂ ਸੀਗੀ ਮੇਰੇ ਖਿਆਲ ਨਾਲ, ਬਟ ਉਹ ਫਿਰ ਵੀ ਬੋਕਸਿੰਗ ਕਰਦਾ ਸੀਗਾ। ਉਹਨਾਂ ਨੇ ਉਹਨੇ ਬਾਰੇ ਮੈਨੂੰ ਦੱਸਿਆ ਕਿ ਇਹਦੇ ਵਾਂਗੂ ਜ਼ਿੰਦਗੀ 'ਚ ਅੱਗੇ ਵੱਧਦਾ ਰਹੀਂ, ਕਦੀ ਹਿੰਮਤ ਨਹੀਂ ਛੱਡਣੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੇ ਵਿਅਕਤੀ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਡਾਂਸ ਕਰਦੇ ਨੇ। ਜੀ ਹਾਂ, ਡਾਂਸ। ਅਕਸਰ ਹੀ ਲੋਕਾਂ ਕੋਲ ਦੋ ਹੱਥ ਹੁੰਦੇ ਨੇ, ਪਰ ਉਹ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਕਰ ਪਾਉਂਦੇ, ਪਰ ਜਿਹੜਾ ਇਹ ਵਿਅਕਤੀ ਹੈ, ਇਹ ਜ਼ਿੰਦਗੀ ਦੇ ਵਿੱਚ ਆਪਣੇ ਅੱਗੇ ਵੱਧਦਾ ਜਾ ਰਿਹਾ, ਡਾਂਸ ਕਰਦਾ ਜਾ ਰਿਹਾ, ਇੱਕ ਇਹੋ ਜਿਹੇ ਮੁਕਾਮ 'ਤੇ ਪਹੁੰਚ ਗਿਆ ਜਿੱਥੇ ਇੱਕ ਆਮ ਇਨਸਾਨ ਜਿਹੜਾ ਤੰਦਰੁਸਤ ਹੈ ਉਹ ਵੀ ਨਹੀਂ ਪਹੁੰਚ ਸਕਦਾ। ਤੇ ਇੱਕ ਜਿਹੜੇ ਕੰਮ ਕਰਦੇ ਨੇ ਤੇ ਕਹਿੰਦੇ ਨੇ ਅਸੀਂ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦੇ, ਡੀਮੋਟੀਵੇਟ ਹੁੰਦੇ ਨੇ, ਉਹਨਾਂ ਲਈ ਇੱਕ ਮੋਟੀਵੇਸ਼ਨ ਬਣਦੇ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ, ਸਾਰੀ ਜ਼ਿੰਦਗੀ ਦਾ ਸਫ਼ਰ ਜਾਣਾਂਗੇ। ਰਿਐਲਿਟੀ ਸ਼ੋਅ 'ਚ ਵੀ ਭਾਜੀ ਹੋਣੀ ਪਹੁੰਚ ਚੁੱਕੇ ਨੇ, ਉੱਥੇ ਵੀ ਜਾ ਚੁੱਕੇ ਨੇ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਅ ਜੀ।
ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਹਾਂਜੀ ਗੁਰਪ੍ਰੀਤ ਜੀ, ਪਹਿਲਾਂ ਤੇ ਜਾਣਨਾ ਚਾਹਾਂਗੇ ਤੁਹਾਡਾ, ਜਿਹੜੇ ਤੁਸੀਂ ਹੈਂਡੀਕੈਪ ਤੋਂ ਤੁਹਾਡਾ ਇੱਕ ਹੱਥ ਨਹੀਂ ਹੈ, ਕਿਸ ਤਰ੍ਹਾਂ ਹੋਇਆ ਜ਼ਿੰਦਗੀ ਦੇ ਵਿੱਚ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ, ਕਦੋਂ ਤੋਂ ਹੋਇਆ, ਬਾਏ ਬਰਥ ਹੈ, ਕਿਸ ਤਰ੍ਹਾਂ?
ਹਾਂਜੀ, ਇਹ ਬਾਏ ਬਰਥ ਹੈ, ਮੇਰਾ ਇੱਕ ਹੱਥ ਇੱਦਾਂ ਹੈ ਨਹੀਂ, ਮਤਲਬ ਰੱਬ ਦੀ ਦੇਣ ਹੈ।
ਅੱਛਾ।
ਹਾਂਜੀ ਹਾਂਜੀ।
ਤੇ ਚਲੋ ਇਹ ਤੇ ਤੁਸੀਂ ਤੇ ਰੱਬ ਦੀ ਦੇਣ ਹੈ। ਇੱਕ ਅਕਸਰ ਲੋਕੀ ਕਹਿੰਦੇ ਨੇ ਕੁਛ ਹੁੰਦਾ ਨਹੀਂ ਤੇ ਕੋਸਦੇ ਰਹਿੰਦੇ ਆ ਰੱਬ ਨੂੰ ਕਿ ਯਾਰ ਇਹ ਕਿਉਂ ਨਹੀਂ ਦਿੱਤਾ। ਤੁਹਾਡੇ ਕਦੀ ਰੱਬ ਨਾਲ ਗਿਲਾ ਸ਼ਿਕਵਾ ਹੁੰਦਾ ਕਿ ਮੈਂ ਇਹ ਹੱਥ ਨਹੀਂ ਹੈ ਮੇਰਾ ਤੇ ਮੈਂ ਜ਼ਿੰਦਗੀ ਦੇ ਵਿੱਚ ਕੁਛ ਇੱਦਾਂ ਸਫਲ ਨਹੀਂ ਹੋ ਪਾ ਰਿਹਾ, ਕੁਛ ਹੁੰਦਾ ਗਿਲਾ ਸ਼ਿਕਵਾ ਕਦੀ ਰੱਬ ਨੂੰ?
ਨਹੀਂ ਨਹੀਂ, ਗਿਲਾ ਸ਼ਿਕਵਾ ਕਦੀ ਇਸ ਕਰਕੇ ਨਹੀਂ ਹੋਇਆ ਕਿਉਂਕਿ ਮੈਂ ਘਰ ਵਿੱਚ ਦੇਖਦਾ ਆ ਰਿਹਾ ਸ਼ੁਰੂ ਤੋਂ ਆਪਣੀ ਮੰਮੀ ਨੂੰ, ਕਿਉਂਕਿ ਉਹ ਇੰਨੀ ਮਿਹਨਤ ਕਰਕੇ ਕਮਾ ਰਹੇ ਨੇ। ਅਸੀਂ ਘਰ ਵਿੱਚ, ਚਲੋ ਇੱਕ ਮੇਰੇ ਮੋਮ ਹੈ, ਇੱਕ ਮੇਰੇ ਡੈਡ ਹੈ ਅਤੇ ਨਾਲ ਛੋਟੇ ਮੇਰੇ ਦੋ ਬ੍ਰਦਰ ਹੈ, ਠੀਕ ਹੈ।
ਅੱਛਾ।
ਅਸੀਂ ਟੋਟਲ ਤਿੰਨ ਭਰਾ ਵਾਂ ਅਤੇ ਸ਼ੁਰੂ ਤੋਂ ਦੇਖਦਾ ਆਇਆ ਮੋਮ ਨੂੰ ਕਿ ਇੰਨੀ ਮਿਹਨਤ ਕਰਕੇ ਕਮਾ ਕੇ ਸਾਨੂੰ ਪਾਲਦੇ ਪਏ ਆ। ਬਸ ਉੱਥੋਂ ਹੀ ਮੈਨੂੰ ਮੋਟੀਵੇਸ਼ਨ ਮਿਲੀ ਕਿ ਆਪਾਂ ਕਮਾਉਣਾ ਹੀ ਪੈਣਾ, ਹਾਰਡ ਵਰਕ ਕਰਕੇ ਹੀ ਜ਼ਿੰਦਗੀ ਸਫਲ ਹੋਣੀ ਹੈ।
ਅੱਛਾ, ਗੁਰਪ੍ਰੀਤ ਜੀ, ਕਿਸ ਤਰ੍ਹਾਂ ਦਾ ਜ਼ਿੰਦਗੀ ਦੇ ਕੱਟਣੀ ਪਈ, ਕਿਉਂਕਿ ਇੱਕ ਦੋ ਵਰਡਸ 'ਚ ਕਹਿਣਾ ਤੇ ਜ਼ਿੰਦਗੀ ਕੱਟਣਾ ਜ਼ਮੀਨ ਆਸਮਾਨ ਦਾ ਫਰਕ ਹੈ। ਇੱਕ ਹੱਥ ਨਾ ਹੁੰਦੇ ਹੁੰਦੇ ਕੀ ਕੀ ਚੈਲੰਜਸ ਫੇਸ ਕਰਨੇ ਪਏ ਬਚਪਨ ਤੋਂ ਲੈ ਕੇ ਹੁਣ ਤੱਕ, ਕਿਸ ਤਰ੍ਹਾਂ ਜ਼ਿੰਦਗੀ ਰੂਟੀਨ ਕਿੱਦਾਂ ਕੱਟਦੇ ਹੋ?
ਜੀ ਨਹੀਂ, ਤੁਸੀਂ ਬਿਲਕੁਲ ਸਹੀ ਕਿਹਾ। ਮਤਲਬ ਇੱਕ ਗੱਲ ਦੋ ਲਫ਼ਜ਼ਾਂ ਵਿੱਚ ਕਹਿਣਾ ਬਹੁਤ ਆਸਾਨ ਹੈ, ਬਟ ਲਾਈਫ ਕੱਟਣੀ ਬਹੁਤ ਮੁਸ਼ਕਿਲ ਹੈ।
ਜੀ।
ਮੈਨੂੰ ਪਤਾ ਕਿਵੇਂ ਮੈਂ ਲੋਕਾਂ ਦੀਆਂ ਗੱਲਾਂ ਸੁਣ ਕੇ ਅੱਗੇ ਪਹੁੰਚਿਆ, ਮਤਲਬ ਜਾਂ ਵੈਸੇ ਤਾਂ ਉਹਨਾਂ ਦਾ ਮੈਂ ਸ਼ੁਕਰ ਹੀ ਕਰਾਂਗਾ ਜਿਨ੍ਹਾਂ ਲੋਕਾਂ ਨੇ ਮੈਨੂੰ ਗੱਲਾਂ ਸੁਣਾਈਆਂ, ਅੱਜ ਮੈਂ ਇਸ ਮੁਕਾਮ 'ਤੇ ਪਹੁੰਚਿਆ। ਸਭ ਤੋਂ ਵੱਡਾ ਸ਼ੁਕਰੀਆ ਉਹਨਾਂ ਦਾ।
ਤੇ ਰੂਟੀਨ ਕਿੱਦਾਂ ਕੱਟਦੇ ਹੋ ਜ਼ਿੰਦਗੀ 'ਚ, ਬਚਪਨ 'ਚ ਕਿਸ ਤਰ੍ਹਾਂ ਆਪਣਾ ਰੂਟੀਨ ਦਿਨ ਕੱਟਣ ਦਾ, ਇੱਕ ਹੱਥ ਨਾ ਹੁੰਦੇ ਕਿੰਨਾ ਕੁ ਮੁਸ਼ਕਿਲ ਹੁੰਦਾ ਸੀ?
ਅਤੇ ਹਾਂਜੀ ਹਾਂਜੀ। ਨਹੀਂ ਨਹੀਂ, ਮਤਲਬ ਮੈਨੂੰ ਖੁਦ ਵਾਸਤੇ ਕਦੀ ਕੋਈ ਮੁਸ਼ਕਿਲ ਨਹੀਂ ਆਈ। ਲਾਈਕ ਮੈਂ ਆਪਣਾ ਲੇਸ ਤੋਂ ਲੈ ਕੇ ਆਪਣਾ ਬਟਨ ਦੇ ਬਟਨ ਲੈ ਕੇ ਸਾਰੇ ਕੰਮ ਆਪਣੇ ਸਾਰੇ A ਤੋਂ ਜ਼ੈਡ ਖੁਦ ਹੀ ਕਰਦਾ ਸੀਗਾ। ਆਪਣਾ ਬੈਗ ਲੈ ਕੇ ਸਕੂਲ ਜਾਣਾ, ਕੁਛ ਕਦੀ ਨਹੀਂ ਕਿਹਾ ਘਰਦਿਆਂ ਨੂੰ ਕਿ ਮੈਨੂੰ ਸਕੂਲ ਛੱਡ ਕੇ ਵੀ ਆਓ, ਸੜਕ ਵੀ ਆਪੇ ਪਾਰ ਕਰਦਾ ਸੀ ਮੈਂ।
ਅੱਛਾ, ਤੇ ਸਕੂਲ ਦੇ ਵਿੱਚ ਕਿਸ ਤਰ੍ਹਾਂ ਦਾ ਰਹੀ ਜ਼ਿੰਦਗੀ ਕੱਟੀ ਹੈ ਬੱਚਿਆਂ ਦੇ ਨਾਲ?
ਜੀ।
ਬੱਚੇ ਤੰਗ ਕਰਦੇ ਹੁੰਦੇ ਸੀਗੇ ਉਦੋਂ ਜਾਂ ਕੁਛ ਹੈ, ਕੁਛ ਫੇਸ ਕਰਨਾ ਪਿਆ ਸਕੂਲ ਟਾਈਮ?
ਨਹੀਂ, ਸਕੂਲ ਵਿੱਚ ਤਾਂ ਮੈਨੂੰ ਵਧੀਆ ਲਾਈਫ ਰਹੀ, ਸਕੂਲ ਵਿੱਚ ਵਧੀਆ ਲਾਈਫ ਰਹੀ, ਕਿਉਂਕਿ ਮੇਰੇ ਜਿਹੜੇ ਫਰੈਂਡਸ ਰਹੇ ਆ, ਮੇਰੇ ਬਹੁਤ ਹੀ ਮੇਰੇ ਸਪੋਰਟਿਵ ਫਰੈਂਡਸ ਰਹੇ ਆ, ਉਹਨਾਂ ਨੇ ਬਹੁਤ ਸਪੋਰਟ ਕੀਤੀ ਮੈਨੂੰ ਹਰ ਵਾਰੀ। ਇਸ ਕਰਕੇ ਸਕੂਲ 'ਚ ਮੇਰੇ ਨਾਲ ਕੋਈ ਪੰਗਾ ਨਹੀਂ ਲੈਂਦਾ ਸੀ। <laughs> ਪੜ੍ਹਾਈ 'ਚ ਮੈਂ ਵਧੀਆ ਸੀਗਾ 8ਵੀਂ ਤੱਕ।
ਪੜ੍ਹਾਈ 'ਚ ਕਿੱਦਾਂ ਦੇ ਸੀ? ਬਾਅਦ 'ਚ ਕੀ ਹੋਇਆ?
ਨਹੀਂ, ਬਾਅਦ 'ਚ ਵੀ ਵਧੀਆ ਰਿਹਾ, ਬਾਅਦ 'ਚ ਫਿਰ ਥੋੜ੍ਹਾ ਡਾਂਸ ਵੱਲ ਧਿਆਨ ਜ਼ਿਆਦਾ ਹੋ ਗਿਆ।
ਅੱਛਾ, ਚਲੋ ਡਾਂਸ ਦਾ ਸਫ਼ਰ ਗੱਲ ਕਰਦੇ, ਜਿਸ ਦੇ ਬਾਰੇ ਮੇਨ ਗੱਲ ਕਰ ਰਹੇ ਹਾਂ।
ਹਾਂਜੀ ਜੀ।
ਡਾਂਸ 'ਚ ਕਿੱਦਾਂ ਜ਼ਿੰਦਗੀ ਦੇ ਵਿੱਚ ਪਤਾ ਲੱਗਾ ਕਿ ਮੈਂ ਡਾਂਸ ਕਰ ਸਕਦਾ, ਸ਼ੁਰੂਆਤ ਕਿਸ ਤਰ੍ਹਾਂ ਕੀਤੀ ਹੈ ਡਾਂਸ ਦੇ ਵਿੱਚ?
ਜੀ, ਸ਼ੁਰੂਆਤ ਵਿੱਚ ਜਦੋਂ ਮਤਲਬ ਮੈਂ ਥੋੜ੍ਹਾ ਆਪਣੀ ਹੋਸ਼ ਵਿੱਚ ਆਇਆ, ਵੈਸੇ ਤਾਂ ਸੱਤਵੀਂ ਕਲਾਸ ਵਿੱਚ ਮੈਂ ਡਾਂਸ ਸਟਾਰਟ ਕਰ ਦਿੱਤਾ ਸੀਗਾ, ਬਟ ਉਸ ਤੋਂ ਪਹਿਲੇ ਲਾਈਕ ਮੈਂ ਨਾ TV ਦੇ ਵਿੱਚ ਸ਼ੋਅ ਚੱਲਦੇ ਸੀਗੇ, ਡਾਂਸ ਸ਼ੋਅ, ਜਿਨ੍ਹਾਂ 'ਚ ਆਪਾਂ ਦੇਖਦੇ ਸੀਗੇ ਕਿ ਲੋਕ ਸਟੰਟ ਮਾਰਦੇ ਸੀਗੇ। ਸਾਡੇ ਮੁਹੱਲੇ ਵਿੱਚ ਵੀ ਮਤਲਬ ਜਿਵੇਂ ਇੱਕ ਮੇਲਾ ਲੱਗਦਾ ਸੀਗਾ ਵਾਲਮੀਕੀ ਜੀ ਦਾ, ਤੁਸੀਂ ਸੁਣਿਆ ਨਾ, ਜਦੋਂ ਜਨਮ ਦਿਨ ਹੁੰਦਾ ਉਦੋਂ ਸਟੇਜ ਲੱਗਦੀ ਹੈ, ਉਸ 'ਤੇ ਕੁਛ ਲੋਕ ਨਾ ਬੱਚੇ ਆ ਕੇ ਬਾਹਰ ਆ ਕੇ ਪਰਫੋਰਮੈਂਸ ਕਰਦੇ ਸੀਗੇ, ਮਤਲਬ ਸਟੰਟਸ ਮਾਰਦੇ ਸੀਗੇ, ਇੱਧਰ ਨੂੰ ਛਾਲਾਂ ਮਾਰਦੇ ਸੀਗੇ, ਉੱਧਰ ਨੂੰ ਛਾਲਾਂ ਮਾਰਦੇ ਸੀਗੇ। ਉਹਨਾਂ ਵੱਲ ਦੇਖਦਾ ਸੀਗਾ, ਮੈਂ ਕਿਹਾ ਯਾਰ ਇਹ ਸਟੰਟ ਕਰਦੇ ਆ ਯੇ ਵੋ, ਅਤੇ ਲੋਕ ਦੇਖ ਕੇ ਤਾੜੀਆਂ ਮਾਰਦੇ ਸੀਗੇ, ਬੜਾ ਖੁਸ਼ ਹੁੰਦੇ ਸੀਗੇ। ਤੋ ਫਿਰ ਇਸ ਕਰਕੇ ਉਸ ਤੋਂ ਦੇਖ ਦੇਖ ਕੇ ਫਿਰ ਮੇਰਾ ਵੀ ਦਿਲ ਕੀਤਾ ਕਿ ਯਾਰ ਮੈਂ ਵੀ ਇਹ ਚੀਜ਼ ਸਿੱਖਾਂ, ਵਧੀਆ ਹੈਗੀ ਹੈ, ਮਤਲਬ ਲੋਕ ਵੀ ਖੁਸ਼ ਹੁੰਦੇ ਹੈ ਅਤੇ ਆਪਣਾ ਵੀ ਵਧੀਆ ਹੈ। ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਮੈਂ ਸਟੰਟ ਸਿੱਖਣ ਗਿਆ, ਸਟੰਟ ਸਿੱਖਦੇ ਸਿੱਖਦੇ ਫਿਰ ਉੱਥੋਂ ਹੌਲੀ ਹੌਲੀ ਡਾਂਸ 'ਚ ਸ਼ੌਂਕ ਪੈ ਗਿਆ, ਫਿਰ ਮੈਂ ਡਾਂਸ ਅੱਗੇ ਵੱਧਦਾ ਗਿਆ, ਵੱਧਦਾ ਗਿਆ।
ਪਹਿਲੀ ਵਾਲੀ ਸਟੇਜ ਕਦੋਂ ਫੇਸ ਕੀਤੀ, ਸਟੇਜ 'ਤੇ ਕਦੋਂ ਡਾਂਸ ਕੀਤਾ ਸੀ ਜ਼ਿੰਦਗੀ 'ਚ, ਕਦੋਂ ਮੌਕਾ ਮਿਲਿਆ ਸਟੇਜ 'ਤੇ ਡਾਂਸ ਕਰਨ? ਸਕੂਲ ਟਾਈਮ 'ਚ ਮਿਲਿਆ ਸੀ ਜਾਂ ਕਿਸ ਤਰ੍ਹਾਂ?
ਹਾਂਜੀ, ਸਕੂਲ 'ਚ ਮੈਂ ਡਾਂਸ ਜ਼ਰੂਰ ਮੈਂ ਕਰਦਾ ਸੀਗਾ ਉਦੋਂ, ਮੈਨੂੰ ਡਾਂਸ ਬਹੁਤ ਪਸੰਦ ਸੀਗਾ, ਬਟ ਇਹ ਹੈ ਕਿ ਸਕੂਲ 'ਚ ਮੈਂ ਬਹੁਤ ਸ਼ਾਈ ਸੀਗਾ, ਜਿਸ ਕਰਕੇ ਮੈਂ ਸਕੂਲ 'ਚ ਕਦੀ ਪਰਫੋਰਮ ਨਹੀਂ ਕੀਤਾ।
ਅੱਛਾ।
ਅਤੇ ਬਸ ਇਹ ਛੋਟਾ ਜਿਹਾ ਗਿਲਾ ਹੈ ਮੇਰੇ ਕੋਲ, ਮੈਂ ਸਕੂਲ 'ਚ ਪਰਫੋਰਮ ਨਹੀਂ ਕੀਤਾ। ਬਟ ਉਸ ਤੋਂ ਬਾਅਦ ਮੈਂ ਕਾਲਜ 'ਚ ਜਾ ਕੇ, ਫਿਰ ਕਾਲਜ 'ਚ ਜਾ ਕੇ ਮੈਂ ਸਾਰੀ ਰੀਝ ਪੂਰੀ ਕਰ ਲਿੱਤੀ ਆਪਣੀ।
ਉਹੀ ਕਹਿੰਦੇ ਕਿ ਕਾਲਜ ਇੱਕ ਇਹੋ ਜਿਹੀ ਲਾਈਫ ਹੁੰਦੀ ਆ, ਅਕਸਰ ਹਰ ਇੱਕ ਨੌਜਵਾਨ ਲਈ ਜਾਂ ਯੰਗਸਟਰ ਲਈ ਨਾ ਇੱਕ ਵੱਖਰੀ ਹੁੰਦੀ ਹੈ। ਸਕੂਲ 'ਚ ਤਾਂ ਡਿਫਰੈਂਟ ਮਾਹੌਲ ਹੁੰਦਾ, ਕਾਲਜ 'ਚ ਡਿਫਰੈਂਟ, ਜਿੱਥੇ ਅਸੀਂ ਪੜ੍ਹਦੇ ਹਾਂ, ਇੰਜੋਏ ਕਰਦੇ ਹਾਂ, ਨਵੇਂ ਲੋਕਾਂ ਨਾਲ ਮਿਲਦੇ ਹਾਂ, ਜ਼ਿੰਦਗੀ 'ਚ ਕੁਛ ਸਿੱਖਦੇ ਹਾਂ।
ਜੀ।
ਕਾਲਜ ਲਾਈਫ ਤੁਹਾਡੀ ਕਿਸ ਤਰ੍ਹਾਂ ਦੀ ਰਹੀ, ਨਾਲ ਨਾਲ ਡਾਂਸ ਚੱਲਦਾ ਰਿਹਾ, ਕਿਸ ਤਰ੍ਹਾਂ ਦੀ ਰਹੀ?
ਕਾਲਜ ਦੀ ਲਾਈਫ ਬਹੁਤ ਵਧੀਆ ਰਹੀ, ਕਿਉਂਕਿ ਲੈਕਚਰ ਵੀ ਲਾਈਦੇ ਸੀਗੇ, ਫਿਰ ਲੈਕਚਰ ਬੰਕ ਵੀ ਕਰੀਦੇ ਸੀਗੇ, ਅਤੇ ਫਿਰ ਉਹ ਪੜ੍ਹਾਈ ਵੀ ਆਪਣੀ ਚੱਲਦੀ ਰਹੀ ਨਾਲ ਨਾਲ। ਮਤਲਬ ਉੱਥੇ ਡਾਂਸ ਮੇਨ ਚੀਜ਼ ਇਹ ਕਿ ਮੈਂ ਡਾਂਸ ਵਿੱਚ ਪਾਰਟੀਸਪੇਟ ਕਰ ਰਿਹਾ ਸੀਗਾ, ਮੈਂ ਭੰਗੜੇ ਦੀ ਟੀਮ ਵਿੱਚ ਸਿਲੈਕਟ ਹੋ ਗਿਆ ਸੀਗਾ, ਫਿਰ ਜਿਸ ਕਰਕੇ ਮੈਨੂੰ ਜ਼ਿਆਦਾ ਤਾਂ ਮੈਂ ਕਾਲਜ ਭੰਗੜਾ ਪਾਉਣ ਹੀ ਜਾਂਦਾ ਸੀਗਾ।
ਅੱਛਾ, ਮਤਲਬ ਕਿ ਡਾਂਸ ਦੇ ਨਾਲ ਚੱਲਦੇ ਤੇ ਸਟੱਡੀ ਵੀ ਚੱਲਦੀ?
ਹਾਂਜੀ, ਸਟੱਡੀ ਜ਼ਰੂਰ ਚੱਲਦੀ ਰਹੀ, ਸਟੱਡੀ ਮੈਂ ਫਸਟ ਰੱਖੀ ਹੈ, ਡਾਂਸ ਮੈਂ ਦੂਜੇ ਨੰਬਰ 'ਤੇ ਰੱਖਿਆ, ਬਟ ਹੁਣ ਪਹਿਲੇ ਨੰਬਰ 'ਤੇ ਆ ਗਿਆ।
ਅੱਛਾ, ਸਟੱਡੀ ਕੰਪਲੀਟ ਹੋ ਚੁੱਕੀ ਹੈ?
ਹਾਂਜੀ, ਤਾਂ ਹੀ ਕਹਿ ਰਿਹਾ ਜੀ, ਸਟੱਡੀ ਕੰਪਲੀਟ ਹੋ ਗਈ ਹੁਣ ਮੇਰੀ।
ਅੱਛਾ ਅੱਛਾ, ਤੇ ਇਹ ਮਤਲਬ ਕਿੱਦਾਂ, ਮਤਲਬ ਕਿ ਮੇਨ ਇੱਕ ਗੱਲ ਹੁੰਦੀ ਨਾ ਕਿ ਜਦੋਂ ਕਾਲਜ 'ਚ ਅਸੀਂ ਕੁਛ ਡਿਫਰੈਂਟ ਟੈਲੈਂਟ ਹੁੰਦਾ ਸਾਡੇ ਕੋਲ, ਇੱਕ ਡਿਫਰੈਂਟ ਦਿੱਖ ਬਣ ਜਾਂਦੀ ਸਾਡੀ ਕਿ ਉਹ ਜਾ ਰਿਹਾ ਜੀ, ਇਹ ਬੰਦਾ ਡਾਂਸ ਕਰਦਾ ਜਾਂ ਸਿੰਗਿੰਗ ਕਰਦਾ ਕੁਛ ਨਾ, ਲੋਕਾਂ 'ਚ ਇੱਕ ਡਿਫਰੈਂਟ ਪਛਾਣ ਬਣ ਜਾਂਦੀ। ਤੁਹਾਡੀ ਪਛਾਣ ਕਦੋਂ ਬਣੀ ਸੀਗੀ ਕਾਲਜ ਦੇ ਵਿੱਚ?
ਜੀ। ਹਾਂਜੀ, ਕਾਲਜ ਵਿੱਚ ਜਦੋਂ ਮੈਂ ਫਸਟ ਓਡੀਸ਼ਨ ਦਿੱਤਾ ਸੀਗਾ, ਠੀਕ ਹੈ, ਉਦੋਂ ਤਾਂ ਚਲੋ ਮੈਨੂੰ ਅੱਧੇ ਲੋਕਾਂ ਨੇ ਦੇਖਿਆ, ਠੀਕ ਹੈ, ਓਡੀਸ਼ਨ 'ਚ ਘੱਟ ਬੱਚੇ ਹੁੰਦੇ ਆ, ਬਟ ਉਸ ਤੋਂ ਬਾਅਦ ਜਦੋਂ ਮੈਂ ਪਰਫੋਰਮ ਕੀਤਾ ਕਾਲਜ ਦੀ ਸਟੇਜ 'ਤੇ, ਉਸ ਤੋਂ ਬਾਅਦ ਕਾਲਜ 'ਚ ਸਾਰਿਆਂ ਦਾ ਦੇਖਣ ਦਾ ਨਜ਼ਰੀਆ ਬਦਲ ਗਿਆ, ਮਤਲਬ ਬੱਚਿਆਂ ਦਾ ਵੀ ਅਤੇ ਟੀਚਰਸ ਦਾ ਵੀ ਅਤੇ ਪ੍ਰਿੰਸੀਪਲ ਦਾ ਵੀ। ਮਤਲਬ ਸਾਰਿਆਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ, ਟੀਚਰਸ ਨੇ ਕੀਤਾ, ਬੱਚਿਆਂ ਨੇ ਕੀਤਾ, ਮਤਲਬ ਕਿ ਡੇਲੀ ਆ ਕੇ ਮੈਨੂੰ ਖੁਦ ਮਿਲਦੇ ਸੀਗੇ, ਜਿਹੜੇ ਕਿ ਮੈਨੂੰ ਜਾਣਦੇ ਵੀ ਨਹੀਂ ਸੀਗੇ ਇੱਕ ਸਾਲ ਪਹਿਲੇ।
ਅੱਛਾ ਅੱਛਾ, ਹਾਂ।
ਹਾਂਜੀ, ਬਾਅਦ 'ਚੋਂ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ, ਡੇਲੀ ਆ ਕੇ ਮਿਲਦੇ ਸੀਗੇ, ਸਪੈਸ਼ਲੀ ਖੁਦ ਆ ਕੇ ਮਿਲਦੇ ਸੀਗੇ, ਮੈਨੂੰ ਵੀ ਬੜਾ ਵਧੀਆ ਫੀਲ ਹੁੰਦਾ ਸੀਗਾ, ਪ੍ਰਾਊਡ ਮੂਮੈਂਟ ਮੇਰੇ ਲਈ ਉਹ ਵਧੀਆ।
ਗੁਰਪ੍ਰੀਤ, ਡਾਂਸ ਕਿੱਥੋਂ ਸਿੱਖਿਆ? ਇਹ ਮਤਲਬ ਕਿ ਸਿੱਖਿਆ ਕਿੱਦਾਂ ਆ ਜਾਂ ਕਿਵੇਂ ਆਉਂਦਾ ਸੀਗਾ ਜਾਂ ਕਿਸ ਤਰ੍ਹਾਂ ਡਾਂਸ ਦੀ ਸ਼ੁਰੂਆਤ ਕਿੱਦਾਂ ਹੋਈ ਤੁਹਾਡੀ ਲਾਈਫ 'ਚ, ਮਤਲਬ ਕਿ ਉਸ ਚੀਜ਼ ਮੈਂ ਜਾਣਨਾ ਚਾਹੂੰਗਾ।
ਹਾਂਜੀ, ਮਤਲਬ ਡਾਂਸ ਜਿਵੇਂ ਮੈਨੂੰ ਸ਼ੌਂਕ ਸੀਗਾ, ਤੁਹਾਨੂੰ ਮੈਂ ਦੱਸਿਆ ਹੁਣੇ ਵੀ ਪਹਿਲੇ ਕਿ ਸਾਡੇ ਸਟੇਜ ਲੱਗਦੀ ਸੀਗੀ, ਬੱਚੇ ਆ ਕੇ ਪਰਫੋਰਮੈਂਸ ਕਰਦੇ ਸੀਗੇ, ਬਾਹਰੋਂ ਡਾਂਸ ਕਰਦੇ ਸੀਗੇ। ਬਟ ਸਿੱਖਣਾ ਚਾਹੁੰਦਾ ਸੀਗਾ ਮੈਂ ਵੀ ਉਸ ਲੈਵਲ the, but ਘਰ ਦੀ ਸਥਿਤੀ ਮਾੜੀ ਹੋਣ ਕਰਕੇ ਮੈਂ ਮਤਲਬ ਕਿ ਕਿਸੇ ਅਕੈਡਮੀ 'ਚ ਜਾ ਕੇ ਸਿੱਖ ਨਹੀਂ ਪਾਇਆ। ਸੋ ਮੈਂ YouTube ਨੂੰ ਫੋਲੋ ਕੀਤਾ, YouTube ਤੋਂ ਡਾਂਸਰਸ ਦੇਖੇ ਵਧੀਆ ਵਧੀਆ, ਉਹਨਾਂ ਨੂੰ ਫੋਲੋ ਕਰ ਕਰਕੇ ਮੈਂ ਡਾਂਸ 'ਚ ਅੱਗੇ ਵਧਿਆ। ਫਿਰ ਇੱਦਾਂ ਹੀ ਹੌਲੀ ਹੌਲੀ ਮੈਂ ਪ੍ਰੈਕਟਿਸ ਕਰਦਾ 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 ਫਿਰ ਸ਼ੋਜ਼ ਕੀਤੇ।
ਅੱਛਾ ਗੁਰਪ੍ਰੀਤ, ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਫੈਮਿਲੀ ਦੇ ਵਿੱਚ ਕੌਣ ਕੌਣ ਹੈ ਪੁੱਛਣਾ ਚਾਹਾਂਗੇ, ਤੇ ਪਰਿਵਾਰ ਕਿੰਨੇ ਕੁ ਸਪੋਰਟ ਕਰਦਾ ਰਿਹਾ ਡਾਂਸ ਨੂੰ ਲੈ ਕੇ ਤੁਹਾਨੂੰ?
ਹਾਂਜੀ, ਮੇਰੇ ਪਰਿਵਾਰ ਵਿੱਚ ਮੇਰੇ ਡੈਡ ਹੈ, ਮੋਮ ਹੈ ਅਤੇ ਮੇਰੇ ਦੋ ਛੋਟੇ ਬ੍ਰਦਰ ਨੇ। ਹਾਂਜੀ, ਜੋ ਕਿ ਉਹ ਵੀ ਹੁਣ ਇਸ ਟਾਈਮ 'ਤੇ ਕੰਮ ਕਰ ਰਹੇ ਨੇ। ਅਤੇ ਫੈਮਿਲੀ ਦੀ ਸਪੋਰਟ ਸ਼ੁਰੂ ਤੋਂ ਹੀ ਬਹੁਤ ਵਧੀਆ ਰਹੀ। ਉਹਨਾਂ ਨੇ ਮੈਨੂੰ ਕਦੀ ਡੱਕਿਆ ਨਹੀਂ ਕਿਸੇ ਕੰਮ ਤੋਂ। ਕਹਿੰਦੇ ਕੋਈ ਗੱਲ ਨਹੀਂ, ਤੇਰਾ ਜਿਸ ਚੀਜ਼ 'ਚ ਇੰਟਰਸਟ ਹੈ ਤੂੰ ਕਰ, ਬਟ ਸਟੱਡੀ ਨਾਲ ਜ਼ਰੂਰ ਕਰਨੀ ਹੈ, ਕਿਉਂਕਿ ਸਟੱਡੀ ਤਾਂ ਤੁਹਾਨੂੰ ਪਤਾ ਜ਼ਰੂਰੀ ਹੈ, ਉਹ ਹਰ ਇੱਕ ਬੱਚੇ ਵਾਸਤੇ ਜ਼ਰੂਰੀ ਹੈ। ਅਗਰ ਤੁਸੀਂ ਕੋਈ ਆਰਟਿਸਟ ਹੋ, ਤੁਹਾਡੇ ਵਿੱਚ ਕੋਈ ਆਰਟ ਵੀ ਹੈ, ਅਗਰ ਤੁਹਾਡੇ 'ਚ ਸਟੱਡੀ ਦਾ ਹੁਨਰ ਹੈ ਤਾਂ ਤੁਸੀਂ ਉਹਨੂੰ ਵਧੀਆ ਪਰਫੋਰਮ ਕਰ ਪਾਓਗੇ, ਕਿਸੇ ਦੇ ਸਾਹਮਣੇ ਬੈਟਰ ਪਰਫੋਰਮ ਕਰ ਪਾਓਗੇ।
ਤੇ ਡਾਂਸ ਜਦੋਂ ਤੁਸੀਂ ਸ਼ੁਰੂਆਤ ਕੀਤੀ ਕਾਲਜ 'ਚ, ਤੁਸੀਂ ਦੱਸਿਆ ਮੈਂ ਡਾਂਸ ਕੀਤਾ, ਤੇ ਹੁਣ ਅਕਸਰ ਤੁਹਾਨੂੰ ਰਿਐਲਿਟੀ ਸ਼ੋਜ਼ ਵਿੱਚ ਤੁਹਾਡੀ ਵੀਡੀਓਜ਼ ਦੇਖੀਆਂ ਨੇ, ਰਿਐਲਿਟੀ ਸ਼ੋਜ਼ ਵੀ ਤੁਸੀਂ ਜਾਂ ਉਸ ਦਾ ਸਫ਼ਰ ਕਿਸ ਤਰ੍ਹਾਂ ਰਿਹਾ, ਰਿਐਲਿਟੀ ਸ਼ੋਅ ਪਹੁੰਚਣ ਤੱਕ ਦਾ ਕਿਸ ਤਰ੍ਹਾਂ ਸਫ਼ਰ ਰਿਹਾ?
ਬਹੁਤ ਰਿਐਲਿਟੀ ਸ਼ੋਅ 'ਚ ਪਹੁੰਚਣ ਵਾਲਾ ਸਫ਼ਰ ਬਹੁਤ ਹੀ ਪਿਆਰਾ ਸਫ਼ਰ ਸੀਗਾ। ਮੇਰੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਮਤਲਬ ਬੜਾ ਹੀ ਖੂਬਸੂਰਤ ਪਲ ਸੀਗਾ ਉਹ ਵਾਲਾ, ਜਦੋਂ ਮੈਂ ਮਤਲਬ ਕਿ ਕਈ ਸਾਲ ਤੋਂ ਮੈਂ ਚਾਹੁੰਦਾ ਸੀਗਾ ਕਿ TV show 'ਚ ਜਾਣਾ ਚਾਹੁੰਦਾ ਸੀਗਾ, ਕਿਉਂਕਿ ਮੇਰੇ ਡੈਡ ਵੀ ਚਾਹੁੰਦੇ ਸੀਗੇ TV show 'ਚ ਜਾ ਕਿਸੇ, ਉਹ ਮੈਨੂੰ TV 'ਤੇ ਦੇਖਣਾ ਚਾਹੁੰਦੇ ਸੀਗੇ। ਉਹ ਤਾਂ ਹੁਣ ਫੇਰ ਕਹਿੰਦੇ ਆ, ਕਹਿੰਦੇ ਦੂਜਾ ਸੀਜ਼ਨ ਆਇਆ ਫੇਰ ਚੱਲ ਜੀ। ਮੈਂ ਕਿਹਾ ਬਸ ਹੁਣ ਇੱਕੋ ਸ਼ੋਅ 'ਚ ਜਾਈਏ ਨਾ। ਅਤੇ ਉਸ ਦੇ ਵਿੱਚ ਫਿਰ ਉਹ ਉਸ ਸਿਲੈਕਸ਼ਨ ਹੋਈ, ਆਡੀਸ਼ਨ ਦਿੱਤਾ, ਸਿਲੈਕਸ਼ਨ ਹੋਈ। ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਦਾ ਸਫ਼ਰ ਸੀਗਾ, ਮਤਲਬ ਬਹੁਤ ਹੀ ਪਿਆਰਾ ਸਫ਼ਰ ਸੀਗਾ। ਮਤਲਬ ਇੱਕਦਮ ਤੁਹਾਡਾ ਸਭ ਕੁਝ ਇਨਵਾਇਰਮੈਂਟ ਹੀ ਚੇਂਜ ਹੋ ਗਿਆ। ਉੱਥੇ ਡੇਲੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਪ੍ਰੈਕਟਿਸ ਕਰਦੇ ਰਹਿਣਾ, ਪ੍ਰੈਕਟਿਸ ਕਰਦੇ ਰਹਿਣਾ, ਫਿਰ ਟੈਨਸ਼ਨ ਵੱਧ ਜਾਣੀ, ਉਹ ਬਈ ਸ਼ੂਟ ਡੇ, ਅੱਜ ਸ਼ੂਟ ਕਰਨਾ ਸਭ ਕੁਛ, ਫਿਰ ਜੱਜਸ ਦੇ ਕਮੈਂਟਸ ਮਿਲਣੇ। ਫਿਰ ਉਸ ਤੋਂ ਬਾਅਦ ਮਤਲਬ ਬਹੁਤ ਵਧੀਆ ਰਿਹਾ ਸਫ਼ਰ, ਬਹੁਤ ਵਧੀਆ।
ਗੁਰਪ੍ਰੀਤ, ਅਕਸਰ ਹੀ ਲੋਕੀ ਕਹਿੰਦੇ ਨੇ ਕਿ ਜਿਹੜੇ ਰਿਐਲਿਟੀ ਸ਼ੋਜ਼ ਨੇ, ਕਈ ਜੋ ਤਾਂ ਅਸੀਂ TV 'ਚ ਦੇਖਦੇ ਹਾਂ ਕਿ ਇੱਕ ਪਰਫਾਰਮੈਂਸ ਹੋਈ ਹੈ, ਜੱਜਮੈਂਟ ਦਿੱਤੀ ਹੈ ਤੇ ਗੱਲ ਖਤਮ, ਪਰ ਰਿਐਲਿਟੀ ਕੀ ਹੁੰਦੀ ਹੈ ਸ਼ੋਅ ਦੀ, ਉਹ ਆਡੀਅੰਸ ਨਾਲ ਸਾਂਝੀ ਕਰੋ ਗੱਲ। ਤੇ ਅਕਸਰ ਅਸੀਂ ਕੁਝ ਗੱਲਾਂ ਸੁਣਦੇ ਕਿ ਪੈਸੇ ਲੈਣ ਦੇਣ ਵੀ ਹੁੰਦਾ ਕਿ ਜਿਹੜਾ ਪੈਸੇ ਵੱਧ ਦੇਗਾ ਉਹਨੂੰ ਜਿਤਾਇਆ ਜਾਏਗਾ, ਇਹ ਵੀ ਕੁਝ ਗੱਲ ਹੱਦ ਤੱਕ ਸੱਚ ਹੈ, ਤੇ ਅਸਲ ਰਿਐਲਿਟੀ ਸ਼ੋਅ ਦੇ ਬੈਕਗਰਾਉਂਡ ਕੀ ਹੁੰਦਾ ਜੋ ਆਡੀਅੰਸ ਨੂੰ ਨਹੀਂ ਪਤਾ ਹੁੰਦਾ?
ਜੀ, ਇਹ ਗੱਲ ਮੈਂ ਵੀ ਸੁਣੀ ਹੈ, ਬਟ ਐਕਚੁਅਲੀ ਜਿਵੇਂ ਜਿਹੜਾ ਸਾਡਾ ਸ਼ੋਅ ਸੀਗਾ, ਉਸ ਚੀਜ਼ ਮਤਲਬ ਸ਼ੋਅ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਸੀਗਾ, ਮਤਲਬ ਨਾ ਕੋਈ ਪੈਸੇ ਲੈਣ ਦੇਣ, ਨਾ ਕੁਛ ਨਹੀਂ ਸੀਗਾ। ਨੀਟ ਐਂਡ ਕਲੀਨ ਸ਼ੋਅ ਸੀਗਾ ਪੂਰਾ। ਪੰਜਾਬ ਦਾ ਫਸਟ ਸ਼ੋਅ ਸੀਗਾ ਡਾਂਸ ਪੰਜਾਬੀ ਡਾਂਸ, ਜਾਂ PTC Punjabi 'ਤੇ ਚੱਲਦਾ ਸੀਗਾ। ਬਾਕੀ ਸੁਣਿਆ ਮੈਂ ਵੀ ਕਿ ਹਾਂ ਕਿਸ ਸ਼ੋਜ਼ ਦੇ ਵਿੱਚ ਲੈਂਦੇ ਨੇ ਪੈਸੇ, ਮੰਗਦੇ ਵੀ ਨੇ ਕਿ ਹਾਂਜੀ ਤੁਹਾਨੂੰ ਇਸ ਰਾਊਂਡ ਤੱਕ ਪਹੁੰਚਾਵਾਂਗੇ, ਇੱਦਾਂ ਕਰਾਂਗੇ, ਇੱਦਾਂ ਕਰਾਂਗਾ।
ਤੁਹਾਨੂੰ ਕੋਈ ਕਾਲ ਵਗੈਰਾ?
ਹਾਂ, ਮੈਨੂੰ ਵੀ ਕਾਲ ਆਈ ਸੀਗੀ, ਬਟ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ, ਬਟ ਕਿਉਂਕਿ ਸ਼ੋਜ਼ ਵਿੱਚ ਹੁੰਦਾ ਹੈ। ਮੈਨੂੰ ਵੀ ਕਾਲ ਆਈ ਸੀਗੀ ਇੱਕ ਸ਼ੋਅ ਤੋਂ ਕਿ ਇੱਦਾਂ ਇੱਦਾਂ ਇੰਨੇ ਪੈਸੇ ਲੱਗਣਗੇ ਅਤੇ ਤੁਹਾਨੂੰ ਆਪਾਂ ਇਸ ਰਾਊਂਡ 'ਤੇ ਪਹੁੰਚਾ ਦੇਵਾਂਗੇ। ਅਤੇ ਫਿਰ ਬਟ ਮੈਂ ਇੰਨਾ ਨਹੀਂ ਦੇ ਸਕਦਾ ਸੀਗਾ, ਕਿਉਂਕਿ ਤੁਹਾਨੂੰ ਕਿਉਂਕਿ ਮੇਰੇ ਘਰ ਦੀ ਸਥਿਤੀ ਮਾੜੀ ਹੈ, ਜਿਸ ਕਰਕੇ ਮੋਮ ਮੇਰੇ ਕੰਮ ਕਰਦੇ ਨੇ, ਘਰਾਂ 'ਚ ਬਰਤਨ ਮਾਂਜਦੇ ਨੇ ਅਤੇ ਡੈਡ ਮੇਰੇ ਇੱਕ ਫੈਕਟਰੀ ਵਿੱਚ ਕੰਮ ਕਰਦੇ ਨੇ।
ਗੁਰਪ੍ਰੀਤ, ਇੱਕ ਸਵਾਲ ਹੈ ਕਿ ਜਿਸ ਤਰ੍ਹਾਂ ਕਿ ਕਿਹੜੇ ਕਿਹੜੇ ਸੈਲੀਬ੍ਰਿਟੀਜ਼ ਨੂੰ ਮਿਲ ਚੁੱਕੇ ਹੋ ਤੁਸੀਂ ਅੱਜ ਤੱਕ, ਕਿਹੜੇ ਕਿਹੜੇ ਬਿਗ ਪਰਸਨੈਲਿਟੀ ਨੂੰ ਮਿਲੇ ਹੋ? ਕਿਉਂਕਿ ਇੱਕ ਨਾਰਮਲ ਦੋ ਹੱਥ ਵਾਲਾ ਬੰਦਾ ਡਾਂਸ ਕਰੇ ਤੇ ਤੁਹਾਡੇ ਡਾਂਸ ਕਰਨ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਉਹਨਾਂ ਦਾ ਕੀ ਰਿਐਕਸ਼ਨ ਕੀ ਰਹਿੰਦਾ ਸੀਗਾ ਤੇ ਕਿਹੜੇ ਕਿਹੜੇ ਕਿੱਦਾਂ ਕਿਹੜੇ ਕਿਹੜੇ ਪਰਸਨੈਲਿਟੀ ਨੂੰ ਤੁਸੀਂ ਮਿਲ ਚੁੱਕੇ ਹੋ?
ਜੀ, ਸਭ ਤੋਂ ਪਹਿਲੇ ਤਾਂ ਮੈਂ ਇੱਕ ਗੱਲ ਦੱਸਣਾ ਚਾਹਾਂਗਾ ਕਿ ਹਨੀ ਸਿੰਘ ਨਾਲ ਮੈਂ ਮਿਲਿਆ ਸੀਗਾ। ਉਹਨਾਂ ਦਾ ਇੱਕ ਕਨਸਰਟ ਸੀਗਾ ਗੁੜ ਨਾਲੋਂ ਇਸ਼ਕ ਮਿੱਠਾ ਆਇਆ ਸੀਗਾ, ਹੈਸ਼ਟੈਗ ਸੀਗਾ ਗੁੜ ਨਾਲੋਂ ਇਸ਼ਕ ਮਿੱਠਾ।
ਅੱਛਾ।
ਉਹ 'ਚ ਮੈਂ ਵੀ ਪਾਰਟੀਸਪੇਟ ਕਰ ਲਿੱਤਾ ਅਤੇ ਉਹਨਾਂ ਨੇ ਮੈਨੂੰ ਸਿਲੈਕਟ ਕਰ ਲਿੱਤਾ। ਫਿਰ ਉੱਥੇ ਜਾ ਕੇ ਜਦੋਂ ਹਨੀ ਸਿੰਘ ਦੇ ਸਾਹਮਣੇ ਮਿਲਾਇਆ ਉਹਨਾਂ ਨੇ ਮੈਨੂੰ, ਫਿਰ ਹਨੀ ਸਿੰਘ ਨੇ, ਠੀਕ ਹੈ, ਮੈਨੂੰ ਮਿਲ ਕੇ ਉਹ ਵੀ ਬਹੁਤ ਖੁਸ਼ ਹੋਏ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਉਹਨਾਂ ਨੇ ਸਪੈਸ਼ਲੀ ਆਪਣਾ ਫੋਨ ਮੰਗਵਾਇਆ ਅਤੇ ਇੱਕ ਆਰਟਿਸਟ ਸੀਗਾ, ਉਹਦੀ ਇੱਕ ਲੱਤ ਦੀ ਸੀਗੀ ਮੇਰੇ ਖਿਆਲ ਨਾਲ, ਬਟ ਉਹ ਫਿਰ ਵੀ ਬੋਕਸਿੰਗ ਕਰਦਾ ਸੀਗਾ। ਉਹਨਾਂ ਨੇ ਉਹਨੇ ਬਾਰੇ ਮੈਨੂੰ ਦੱਸਿਆ ਕਿ ਇਹਦੇ ਵਾਂਗੂ ਜ਼ਿੰਦਗੀ 'ਚ ਅੱਗੇ ਵੱਧਦਾ ਰਹੀਂ, ਕਦੀ ਹਿੰਮਤ ਨਹੀਂ ਛੱਡਣੀ ਅਤੇ ਅੱਗੇ ਵੱਧਦਾ ਰਹੀਂ ਬਸ। ਉਸ ਤੋਂ ਬਾਅਦ ਵੀ ਮੇਰੀ ਥੋੜ੍ਹੀ ਹਿੰਮਤ ਹੋਰ ਵੱਧ ਗਈ।
ਅੱਛਾ।
ਹਾਂਜੀ।
ਤੇ ਮਤਲਬ ਕਿ ਜੱਜਸ ਦਾ ਕਿੱਦਾਂ ਰਿਸਪੌਂਸ? ਕਿਉਂਕਿ ਤੁਹਾਡੀ ਅਸੀਂ ਵੀਡੀਓਜ਼ ਦੇਖਦੇ ਰਹਿੰਦੇ ਹਾਂ, ਤੁਹਾਡੀ ਇੱਕ ਡਿਫਰੈਂਟ ਹੀ ਡਾਂਸ ਹੈ ਤੁਹਾਡੇ ਲਈ ਤੇ ਅਲੱਗ ਹੀ ਹੈ। ਜਿਵੇਂ ਦੋ ਸਟੈਪ ਕਰਨੇ ਹੱਥ ਦੇ ਨਾਲ ਤੇ ਤੁਹਾਡਾ ਕਰਨਾ ਫਰਕ ਹੈ। ਕਿਸ ਤਰ੍ਹਾਂ ਕੁ ਮੁਸ਼ਕਿਲ ਹੁੰਦਾ ਕਿ ਇੱਕ ਸਟੈਪ ਜਿਹੜਾ ਦੋ ਹੱਥ ਵਾਲਾ ਕਰ ਰਿਹਾ ਤੇ ਮੈਂ ਇੱਕ ਹੱਥ ਨਾਲ ਕਰਨਾ, ਕਿੰਨਾ ਕੁ ਮੁਸ਼ਕਿਲ ਹੁੰਦਾ ਤੁਹਾਡੇ ਲਈ?
ਹਾਂਜੀ, ਮਤਲਬ ਚਲੋ ਹਾਂ, ਇਹ ਚੀਜ਼ ਵਿੱਚ ਮੁਸ਼ਕਿਲ ਆਉਂਦੀ ਹੈ ਮੈਨੂੰ, ਕਿਉਂਕਿ ਜਿਵੇਂ ਮੈਂ ਡਾਂਸ ਫੋਰਮ ਸੀਗੀ ਮੇਰੀ ਕੰਟੈਂਪਰੇਰੀ, ਕਿਉਂਕਿ ਕੰਟੈਂਪਰੇਰੀ ਪ੍ਰੋਪਰ ਤੁਹਾਡੀ ਕੋਰ ਸਟਰੋਂਗ ਹੋਣੀ ਚਾਹੀਦੀ ਹੈ, ਤੁਹਾਡੇ ਬੈਲੈਂਸ ਆਉਣਾ ਬਹੁਤ ਜ਼ਰੂਰੀ ਹੈ ਦੋਨਾਂ ਹੱਥਾਂ 'ਤੇ ਸਪੈਸ਼ਲੀ, ਅਤੇ ਉਸ ਵਿੱਚ ਮੈਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ।
ਜੀ।
ਬਟ ਫਿਰ ਵੀ ਰੱਬ ਦਾ ਦਿੱਤਾ ਆਰਟ ਹੈ, ਬਾਕੀ ਮਿਹਨਤ ਕਰਦਾ ਰਿਹਾ ਮੈਂ, ਕਰਦਾ ਰਿਹਾ, ਕਰਦਾ ਰਿਹਾ, ਮਤਲਬ ਕਿ ਮਿਹਨਤ ਕਰ ਕਰਕੇ ਮੇਰਾ ਉਹ ਵੀ ਹੌਲੀ ਹੌਲੀ ਹੋ ਰਿਹਾ, ਸਭ ਕੁਛ ਵਧੀਆ ਹੋ ਰਿਹਾ, ਮਤਲਬ ਬੈਲੈਂਸ ਵੀ ਹੋ ਰਿਹਾ ਅਤੇ ਡਾਂਸ ਦੇ ਮੂਵਸ ਵੀ ਠੀਕ ਹੋ ਜਾਂਦੇ ਆ। ਜੇ ਮੈਂ ਕਦੀ ਕਿਸੇ ਸਿੱਖਣ ਜਾਂਦਾ, ਲਾਈਕ ਕਈ ਵਾਰੀ ਹੁੰਦਾ ਹੈ ਕਿ ਆਪਣਾ ਲੈਫਟ ਹੈਂਡ ਦੇ ਮੂਵਮੈਂਟ ਜ਼ਿਆਦਾ ਕਰਵਾ ਦਿੰਦੇ ਨੇ, ਫਿਰ ਉਸ ਹਿਸਾਬ ਨਾਲ ਮੈਂ ਉਹ ਐਡਜਸਟਮੈਂਟ ਕਰਕੇ ਉਹਨਾਂ ਨੂੰ ਰਾਈਟ ਹੈਂਡ ਦੇ ਹਿਸਾਬ ਨਾਲ ਐਡਜਸਟਮੈਂਟ ਕਰ ਲੈਂਦਾ, ਮਤਲਬ ਕਿਸੇ ਤਰੀਕੇ ਨਾਲ। ਹਾਂਜੀ। ਕਿ ਮੈਂ
ਕਿਹੜਾ ਕਿਹੜਾ ਡਾਂਸ ਕਰ ਲੈਂਦੇ ਹੋ, ਕਿ ਕਿਸ ਕਿਸ ਤਰ੍ਹਾਂ ਦਾ ਤੇ ਹੋਰ ਕੀ ਕੀ ਚੀਜ਼ ਕਰ ਲੈਂਦੇ ਹੋ ਤੁਸੀਂ ਜਿਹੜੀ ਆਪਣੇ ਅਕੈਡਮੀ 'ਚ ਸਿਖਾਉਂਦੇ ਹੋ, ਜਿਹੜੇ ਲੋਕੀ ਆਉਂਦੇ ਉਹਨਾਂ ਨੂੰ ਸਿੱਖਣ ਦੇ ਸਿਖਾਉਂਦੇ ਹੋ?
ਜੀ, ਮੈਂ ਡਾਂਸ ਫੋਰਮ ਮਤਲਬ ਡਾਂਸ ਫੋਰਮ 'ਤੇ ਮੈਂ ਸਾਰੀਆਂ ਟਰਾਈ ਕੀਤੀਆਂ ਹੋਈਆਂ। ਬੇਸਿਕਲੀ ਇੱਕ ਸਟਾਈਲ ਹੁੰਦਾ ਜਿਵੇਂ ਬੰਦੇ ਦਾ ਕੰਟੈਂਪਰੇਰੀ, ਅਤੇ ਮੇਰਾ ਕੰਟੈਂਪਰੇਰੀ ਹੈ ਮੇਨ ਸਟਾਈਲ, ਐਂਡ ਮੈਂ ਹਿੱਪ ਹੋਪ ਵੀ ਕਰ ਲੈਂਦਾ, ਆਪਣਾ ਸਾਲਸਾ ਡਾਂਸ ਫੋਰਮ ਵੀ ਕਰਦਾ, ਭੰਗੜਾ ਵੀ ਸਿਖਾਉਂਦਾ ਅਤੇ ਬੇਸਿਕਲੀ ਮੈਂ ਆਪਣਾ ਜ਼ੁੰਬਾ ਇੰਸਟਰਕਟਰ ਵੀ ਹਾਂ, ਆਪਣਾ ਐਰੋਬਿਕਸ ਟੀਚਰ ਵੀ ਹੈ ਅਤੇ ਮਤਲਬ ਆਪਾਂ ਵੇਟ ਲੋਸ ਵੀ ਕਰਵਾਉਂਦੇ ਹਾਂ ਲੋਕਾਂ ਦਾ। ਮਤਲਬ ਜਿਵੇਂ ਸਾਡੀ ਅਕੈਡਮੀ ਹੈ Desi urban dance and fitness dance ਦੇ ਨਾਮ ਤੋਂ ਅਕੈਡਮੀ ਹੈ ਸਾਡੀ, ਜਿੱਥੇ ਅਸੀਂ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਟ੍ਰੇਨਡ ਕਰਦੇ ਹਾਂ। ਜਿਨ੍ਹਾਂ ਲੋਕਾਂ ਨੇ TV shows ਵਿੱਚ ਜਾਣਾ ਆ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆਪਾਂ ਅਤੇ ਬਸ। ਹਾਂਜੀ, ਇਹੀ ਹੈ।
ਆਈਡੀ ਦੱਸ ਦਿਓ ਆਪਣੀ ਦਾ
ਹਾਂਜੀ, ਐਂਡ ਸਾਡੀ ID ਹੈ ਅਕੈਡਮੀ ਦੀ ID ਹੈ Desi urban dance and fitness academy ਅਤੇ ਮੇਰੀ ID ਹੈ IAM Gurpreet Singh Nahar 9 ਅਤੇ ਸਾਡਾ ਕੰਟੈਕਟ ਨੰਬਰ ਹੈ 7986394439।
ਨੰਬਰ।
ਜੀ।
ਫਿਰ ਆਖਰੀ ਸਵਾਲ ਹੈ, ਅਕਸਰ ਹੀ ਪੰਜਾਬ ਨੂੰ ਕਿਹਾ ਜਾਂਦਾ ਕਿ ਨਸ਼ੇ 'ਚ ਵੜਦਾ ਜਾ ਰਿਹਾ, ਨਸ਼ੇ 'ਚ ਜਵਾਨੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਤੁਹਾਡੇ ਵਰਗੇ ਵੀ ਜਿਹੜੇ ਲੋਕ ਨੇ, ਬੇਸ਼ੱਕ ਹੈਂਡੀਕੈਪ ਨੇ, ਫਿਜ਼ੀਕਲੀ ਠੀਕ ਨਹੀਂ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਉਸ ਮੁਕਾਮ 'ਤੇ ਪਹੁੰਚ ਰਹੇ ਜੋ ਇੱਕ ਆਮ ਇਨਸਾਨ ਨਹੀਂ ਪਹੁੰਚ ਰਿਹਾ।
ਜੀ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਇੱਕ ਮੈਸੇਜ ਦੇਣਾ ਚਾਹੋਗੇ ਆਪਣੇ ਥਰੂ ਕਿ ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕਣ? ਕੁਛ ਕੀ ਪਤਾ ਤੁਹਾਡੀ ਗੱਲ ਸੁਣ ਕੇ ਹੀ ਕੋਈ ਜ਼ਿੰਦਗੀ ਆਪਣੀ ਸਫਲ ਕਰ ਲੇ।
ਜੀ ਜੀ, ਬਿਲਕੁਲ ਬਿਲਕੁਲ, ਇਹ ਗੱਲ ਤਾਂ ਮੈਂ ਵੀ ਸੁਣਦਾ ਆ ਰਿਹਾ, ਦਿਖਦਾ ਵੀ ਆ ਰਿਹਾ ਕਿ ਹਾਂ ਕਿ ਅੱਜ ਕੱਲ੍ਹ ਦੇ ਜਿੰਨੇ ਨੌਜਵਾਨ ਆ ਸਾਰੇ ਨਸ਼ੇ ਦੇ ਵਿੱਚ ਹੀ ਘੁਸਦੇ ਜਾ ਰਹੇ ਆ। ਪਤਾ ਨਹੀਂ ਕੀ ਹੈ ਚੱਲ ਰਿਹਾ ਕਿ ਸਾਰੇ ਨਸ਼ੇ ਦੇ ਅੰਦਰ ਹੀ ਜਾਈ ਜਾਂਦੇ ਆ। ਮਤਲਬ ਆਹ ਸੜਕਾਂ 'ਤੇ ਅੱਗੇ ਜਾ ਕੇ ਵੇਖੋ, ਲੋਕ ਸੜਕਾਂ 'ਤੇ ਨਸ਼ਿਆਂ 'ਤੇ ਲੱਗੇ ਹੁੰਦੇ ਆ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਉਹਨਾਂ ਨੂੰ ਕਿ ਦੇਖੋ, ਜ਼ਿੰਦਗੀ ਇੱਕ ਹੀ ਹੈ ਅਤੇ ਬਹੁਤ ਹੀ ਪਿਆਰੀ ਜ਼ਿੰਦਗੀ ਹੈ। ਇਹ ਤੁਹਾਨੂੰ ਇੱਕ ਵਾਰੀ ਹੀ ਮਿਲਣੀ ਹੈ। ਉਹਨੂੰ ਜਾਂ ਤਾਂ ਗਾਲ ਲਓ ਜਾਂ ਤਾਂ ਸਵਾਰ ਲਓ, ਬਟ ਸਵਾਰੋਗੇ ਤਾਂ ਬਹੁਤ ਵਧੀਆ, ਨਾਲੇ ਆਪਣਾ ਨਾਮ ਸਵਾਰੋਗੇ, ਨਾਲੇ ਆਪਣੀ ਫੈਮਿਲੀ ਦਾ, ਨਾਲੇ ਆਪਣੀ ਸੁਸਾਇਟੀ ਦਾ ਨਾਮ ਸਵਾਰੋਗੇ, ਜਿਹਦੇ ਨਾਲ ਤੁਹਾਡੇ ਪੇਰੈਂਟਸ ਨੂੰ ਬੜੀ ਖੁਸ਼ੀ ਮਿਲੇਗੀ। ਅਤੇ ਮਿਹਨਤ ਕਰੋ, ਹਾਰਡ ਵਰਕ ਕਰਦੇ ਰਹੋ ਅਤੇ ਜ਼ਿੰਦਗੀ 'ਚ ਅੱਗੇ ਵਧੋ ਅਤੇ ਮੁਕਾਮ ਹਾਸਲ ਕਰੋ।
ਜੀ, ਧੰਨਵਾਦ।
ਜੀ।
ਤੇ ਜੇ ਇਹ ਸਨ ਸਾਡੇ ਨਾਲ ਗੁਰਪ੍ਰੀਤ, ਜਿਹਨਾਂ ਨਾਲ ਗੱਲਬਾਤ ਕੀਤੀ ਹੈ। ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਡਾਂਸ ਕਰਦੇ ਨੇ, ਸਭ ਤੋਂ ਅਲੱਗ ਡਾਂਸ ਕਰਦੇ ਨੇ, ਰਿਐਲਿਟੀ ਸ਼ੋਅ 'ਚ ਵੀ ਪਹੁੰਚ ਚੁੱਕੇ ਨੇ, ਵੱਡੇ ਵੱਡੇ ਸੈਲੀਬ੍ਰਿਟੀਜ਼ ਨੂੰ ਵੀ ਮਿਲ ਚੁੱਕੇ ਨੇ। ਪਰ ਵੱਖਰੀ ਗੱਲ ਇਹ ਹੈ ਕਿ ਜਿਹੜੇ ਡਾਂਸ ਲੋਕੀ ਦੂਸਰੇ ਕਰਦੇ ਉਹਨਾਂ ਨਾਲੋਂ ਵੱਖਰਾ ਡਾਂਸ ਹੈ। ਤੇ ਇੱਕ ਹੋਰ ਗੱਲ ਹੈ ਕਿ ਮੋਟੀਵੇਟ ਸਾਨੂੰ ਲੋਕਾਂ ਨੂੰ ਇਹਨਾਂ ਤੋਂ ਹੋਣਾ ਬਣਦਾ ਹੈ। ਇਹ ਅਗਰ ਇਹ ਇਨਸਾਨ ਕਰ ਸਕਦਾ ਤੇ ਅਸੀਂ ਕਿਉਂ ਨਹੀਂ? ਨੌਜਵਾਨਾਂ ਨੂੰ ਵੀ ਅਸੀਂ ਇੱਕ ਆਸ ਕਰਦੇ ਹਾਂ, ਨਸ਼ੇ ਨੂੰ ਛੱਡੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ ਤੇ ਇਹਨਾਂ ਤੋਂ ਮੋਟੀਵੇਟ ਰਹੋ। ਮੈਨੂੰ ਦਿਓ ਇਜਾਜ਼ਤ, ਵਸਤਿਪ ਸਿੰਘ ਕੰਵਲ, Sanjha TV ਅੰਮ੍ਰਿਤਸਰ।